ਦੇਖੋ ਜੀ Kirna ਤੁਹਾਡੀ। ਅੱਜ ਆਏ ਆਪਾਂ ਇੱਥੇ ਮਲਤਾਨੀਆਂ ਰੋਡ ਤੇ ਗਿਆਰਾਂ ਨੰਬਰ ਦੇ ਜਮਾ ਮੋੜ ਤੇ। ਦੱਸੀ ਭੈਣੇ ਸਲੂਨ ਦਾ ਨਾਮ?
ਜੀ ਆ ਪ੍ਰੋਫੈਸ਼ਨਲ।
ਹਾਂਜੀ।
ਗਿਆਰਾਂ ਨੰਬਰ ਗਲੀ ਦੇ ਬਿਲਕੁਲ ਆਪੋ ਸਾਈਡ।
ਹਾਂਜੀ, ਤੇ ਭੈਣ ਨੇ ਆਪਾਂ ਨੂੰ ਬੁਲਾਇਆ ਫਰੈਂਡ, ਤੇ ਮੈਂ ਭੈਣ ਨੂੰ ਘਰੋਂ ਹੀ ਕਹਿਤਾ ਵੀ ਮੈਂ ਕਿਹਾ ਮਾਈ ਐਨ ਫੇਵਰੇਟ pizza. ਮੈਂ ਅੰਗਰੇਜ਼ੀ 'ਚ ਗੱਲ ਕੀਤੀ ਇਹਨਾਂ ਨਾਲ, ਤੇ ਇਹਨਾਂ ਨੇ ਵਿਚਾਰਿਆਂ ਨੇ ਮੈਨੂੰ pizza ਵੀ, ਕੁੜੀ ਹੱਸਦੀ ਆ, ਇਹਨਾਂ ਨੇ ਮੈਨੂੰ pizza ਵੀ ਦਿੱਤਾ ਫਰੈਂਡ, ਲਿਆ ਕੇ ਹੁਣ ਖਾਊਂਗੀ। ਚੂੜੀਆਂ ਵੀ ਪਾਈਆਂ ਭੈਣ ਨੇ, ਦੇਖੋ ਕਿੱਡੀਆਂ ਸੋਹਣੀਆਂ ਨੇ। ਰਿੰਗ ਵੀ ਦਿੱਤੀ ਫਰੈਂਡ, ਰਿੰਗ ਦੇਖੋ Kirna ਦੀ ਉਂਗਲੀ ਮੇ ਕਿਤਨੀ ਅੱਛੀ ਲੱਗਦੀ ਹੈ। ਤੇ ਆਪਾਂ ਨੇਲ ਦਾ ਵੀ ਕੰਮ ਕਰਾਵਾਂਗੇ। ਆ ਦੇਖੋ, ਇੱਕ ਹੱਥ ਤੇ ਕਰਾਉਂਗੀ ਫਰੈਂਡ, ਬਾਹਲੇ ਨਹੀਂ ਕਰਾਉਂਗੀ।
ਮੈਂ ਕਰੂੰਗੀ ਇਹਨਾਂ ਦੇ ਨੇਲਸ।
ਹਾਂ, ਮੇਰੀ ਬੇਟੀ ਕਰੂਗੀ ਵਿਚਾਰੀ। ਦੇਖੋ ਪਿਆਰੀ ਪਿਆਰੀ ਵਿਚਾਰੀ ਹੈ ਨਾ, ਕਿੱਡੀ ਘੈਂਟ ਆ ਕੁੜੀ, ਤੇ ਪਿਆਰੀ ਪਿਆਰੀ ਆ, ਸੋਹਣੀ ਸੋਹਣੀ ਆ ਵਿਚਾਰੀ। ਮੇਰੇ ਵਾਸਤੇ pizza ਲਈ ਭੱਜ ਭੱਜ ਕੇ ਫਰੈਂਡ। ਗੋਲੀ ਵਾਲਾ ਬੱਤਾ ਵੀ ਲਿਆਂਦਾ ਗਾ, ਉਹ ਵੀ ਤੁਹਾਨੂੰ ਦਿਖਾਉਂਗੀ, ਠੀਕ ਹੈ। ਤੇ ਭੈਣ ਆਪਣੇ ਕਰ ਰਹੀ ਹੈ ਕਲਰ। ਮੇਰੇ ਵਾਲ ਫਰੈਂਡ ਚਿੱਟੇ ਜਿਹੇ ਵਾਲੇ ਹੋਏ ਪਏ ਸੀ, ਤਾਂ ਕਰਕੇ ਫਿਰ ਆਇਆ ਤੁਹਾਡੇ ਸਾਹਮਣੇ ਨਾ ਥੋੜਾ ਬਿਊਟੀ ਜੀ ਬਣ ਕੇ ਆਉਣਾ ਮੈਨੂੰ ਪਸੰਦ ਹੈਗਾ, ਵੀ ਮੈਨੂੰ ਘੈਂਟ ਲੱਗਦਾ ਹੈਗਾ, ਠੀਕ ਹੈ। ਤੇ ਤੋਰੀ ਮੂੰਹਾਂ ਸਾਡਾ ਬਣਾ ਰਿਹਾ ਮੇਰਾ ਬਲੌਗ। ਤੇ ਭਾਈ ਇਹ ਹੱਸਦੇ ਆ, ਇਹ ਕਹਿੰਦੇ ਵੀ Kirna ਐਡਵਾਂਸ ਹੀ ਬੋਲੀ ਜਾਂਦੀ ਆ। ਕਿੱਦਾਂ ਲੱਗਿਆ ਭਾਈ ਤੁਹਾਨੂੰ ਮਿਲ ਕੇ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ।
ਹਾਂਜੀ, ਤੇ ਕੁੜੀਆਂ ਨੂੰ ਪਿਆਰ ਹੋ ਗਿਆ ਮੇਰੇ ਨਾਲ ਗੂੜਾ। ਤੇ ਮੈਡਮ ਕਰ ਰਹੀ ਆਪਣੇ ਕਲਰ, ਦੇਖਦੇ ਆ ਫਿਰ, ਠੀਕ ਹੈ ਜੀ। ਤੇ ਅੱਜ ਆਪਾਂ ਹੇਅਰ ਦਾ ਕੰਮ ਕਰਾਵਾਂਗੇ, ਤੇ ਜਿੰਨੀਆਂ ਵੀ ਮੇਰੇ ਭੈਣ ਭਰਾ, ਭੈਣਾਂ ਮੇਰੀਆਂ ਸੱਚ ਕੱਲੀਆਂ ਭੈਣਾਂ ਇੱਥੋਂ ਦੀਆਂ ਨਾ, ਤੇ ਭੈਣ ਕੋਲੇ ਜ਼ਰੂਰ ਆਇਓ, ਠੀਕ ਹੈ ਜੀ। ਨੇਲ ਦਾ ਵੀ ਕੰਮ ਕਰਨਗੇ ਇਹ, ਤੇ ਹੇਅਰ ਦਾ ਕੰਮ ਵੀ ਕਰਦੇ ਆ ਬਹੁਤ ਘੈਂਟ। ਤੇ ਕੁੜੀਆਂ ਕਾੜੀਆਂ ਵੀ ਮੈਨੂੰ ਲੱਗਦਾ ਵਿਆਹ ਵਾਲੀਆਂ ਤਿਆਰ ਕਰਦੇ ਆ ਜੀ ਇਹ।
ਹਾਂਜੀ, ਕੁੜੀਆਂ ਨੂੰ ਸਿਖਾਉਂਦੇ ਵੀ ਆ।
ਤੇ ਸਿਖਾਉਂਦੇ ਵੀ ਆ ਜੀ, ਹੇਅਰ ਦਾ ਕੰਮ ਵੀ ਸਿਖਾਉਂਦੇ ਆ, ਨੇਲ ਦਾ ਕੰਮ ਵੀ ਸਿਖਾਉਂਦੇ ਆ। ਤੇ ਤੁਸੀਂ ਜ਼ਰੂਰ ਆਇਓ ਜੀ, ਕੋਈ ਔਖੀ ਨਹੀਂ ਹੈਗੀ ਇਹਨਾਂ ਦੀ ਆਸ਼ ਭਾਲਣੀ ਸ਼ਾਪ ਆ ਮਲਤਾਨੀਆਂ ਰੋਡ ਤੇ ਜਮਾ ਉੱਤੇ ਹੀ ਆ ਫਰੈਂਡ, ਗਿਆਰਾਂ ਨੰਬਰ ਤੇ ਜਮਾ ਹੀ ਉੱਤੇ ਹੈਗਾ, ਫਸਟ ਫਲੋਰ ਆ ਮੈਨੂੰ ਲੱਗਦਾ ਇਹ।
ਸੈਕਸ਼ਨ ਫੀਸ ਦੋ ਬੇਟਾ।
ਹਾਂਜੀ।
ਟੈਲਕੌਮ।
ਤੇ ਦਿਖਾਉਂਦੇ ਆ ਤੁਹਾਨੂੰ ਕੈਰਾਟਿਨ ਕਰਦੇ ਫਰੈਂਡ।
ਹਾਂਜੀ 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 ਉਹ ਬਿਜੀ ਹੈ ਥੋੜਾ।
ਹੈ ਹੀ ਨਹੀਂ ਉੱਥੇ ਤਾਂ। ਹਾਂ, ਹੈਲੋ ਫਰੈਂਡ, ਤੇ ਦੇਖੋ ਭੈਣਾਂ ਨੇ ਆਪਾਂ ਨੂੰ ਕਿੰਨਾ ਇੱਜ਼ਤ ਮਾਣ ਬਖਸ਼ਿਆ। ਇਹ ਹੈਗੀ ਕੁੜੀਆਂ ਦੀ ਟੀਚਰ ਭਾਈ, ਤੇ ਇਹਨਾਂ ਦਾ ਅੱਜ ਹੈਗਾ ਕੀ ਹੈ?
ਟੀਚਰ ਡੇ।
ਟੀਚਰ ਡੇ ਜੀ। ਤੇ ਭੈਣ ਨੇ ਮੈਨੂੰ ਵੀ ਆਪਦੇ ਬਰਾਬਰ ਖਿਲਾਰਿਆ, ਮੈਨੂੰ ਬੜੀ ਖੁਸ਼ੀ ਹੋਈ ਆ। ਹੁਣ ਆਪਾਂ ਸਾਰੇ ਕਰਾਂਗੇ ਹੈਪੀ ਬਰਥਡੇ ਟੀਚਰ ਜੀ to to.
Thank you.
Happy birthday. ਬਹੁਤ ਵਧੀਆ ਕੁੜੀ ਹੈ ਜੀ, ਬਹੁਤ ਵਧੀਆ। ਤੇ ਭੈਣ ਨੇ ਆਪਾਂ ਨੂੰ ਬੜਾ ਪਿਆਰ ਦਿੱਤਾ।
ਆ ਜਾਓ।
ਕੱਟੋ ਕੱਟੋ ਯਾਰ, ਮੂੰਹ 'ਚ ਪਾਣੀ ਆਈ ਜਾਂਦਾ।
ਵੀਰਾ ਬਣਾ ਰਿਹਾ, ਵੀਰੇ ਨੂੰ ਫੜਾ ਦੇ ਇਹ ਵਾਲਾ ਫੋਨ ਤੁਸੀਂ। ਅਹ ਤੁਸੀਂ ਵੀ ਅੰਦਰ ਆ ਜਾਓ। ਆ ਜਾਓ ਜੀ।
ਆ ਜਾ ਜੀਵਨ, ਤੂੰ ਮੇਰੇ ਨਾਲ ਆ ਜਾ ਪੁੱਤ। ਚਲ ਆ ਜਾ।
ਹੈਪੀ ਬਰਥਡੇ ਟੀਚਰ ਜੀ to to.
Happy Teachers Day. ਬੇਟਾ, ਤਾਂ ਚਮਚ ਨਹੀਂ ਆਉਣਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਚੱਕ ਲਓ।
ਇਹ ਨਹੀਂ ਕਰੂੰਗੀ।
ਚਲ ਕੋਈ ਗੱਲ ਨਹੀਂ, ਆ ਲਓ, ਹੋਸ਼ ਹੋ ਜੂ।
ਕੋਈ ਗੱਲ ਨਹੀਂ, ਬੱਚੇ ਤਾਂ ਹੀ ਕਰਦੇ ਹੁੰਦੇ ਜੀ। ਨਹੀਂ ਫਿਰ ਨਹੀਂ ਨਹੀਂ, ਪਹਿਲਾਂ ਤੁਸੀਂ ਖਾਓ।
ਆ ਲਓ ਜੀ।
ਨਹੀਂ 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 ਨਹੀਂ, ਉਹ ਫੜੋ, ਤੁਸੀਂ ਟੀਚਰ ਆ ਯਾਰ।
ਨਹੀਂ ਨਹੀਂ, ਫੜੋ ਫੜੋ, ਕੋਈ ਗੱਲ। Thank you.
ਬਹੁਤ ਵਧੀਆ ਲੱਗਿਆ। ਆ ਜਾ ਪੁੱਤ, ਤੈਨੂੰ ਹੁਣ ਖਾ ਲਓ, ਹੁਣ ਚੱਕ ਦੋ ਫੱਟੇ। ਉਹ ਕੁੜੀ ਦੇ ਮੂੰਹ ਚ ਪਾ ਨਾ, ਆ ਜਾ।
ਪੌਣੇ ਪੌਣੇ ਲੈ ਵੀ।
ਬਹੁਤ ਵਧੀਆ ਲੱਗਿਆ ਫਰੈਂਡ, ਤੇ ਕੇਕ ਵੀ ਬਹੁਤ ਸਵਾਦ ਆ। ਤੇ ਮੇਰੇ ਵਾਸਤੇ ਭੈਣ ਨੇ ਮੰਗਾਇਆ pizza, ਕੋਕਾ ਕੋਲਾ।
ਹੈਲੋ, ਨਹੀਂ ਖਾਣਾ? ਚੱਲ ਠੀਕ ਹੈ, ਠੀਕ ਹੈ ਜੀ, thank you, ਤੁਸੀਂ ਆਏ, ਮੈਨੂੰ ਬਹੁਤ ਖੁਸ਼ੀ ਹੋਈ।
ਕੀ ਵਾਰੇ ਨਾ ਨਾ ਵੀਰੇ, ਹਾਂਜੀ, ਨਹੀਂ ਨਹੀਂ, ਸਾਨੂੰ ਵੀ ਵਧੀਆ ਲੱਗਿਆ ਵੀਰੇ ਮਿਲ ਕੇ ਤੁਹਾਨੂੰ ਬਹੁਤ।
ਆ ਜਾਓ।
ਹਾਂਜੀ ਹਾਂ।
ਹਾਂ,
ਤੇ ਜਿਹੜਾ ਵੀ ਇਸ ਮੰਥ ਦੇ ਵਿੱਚ ਮੈਮ ਦੀ ਵੀਡੀਓ ਦੇਖ ਕੇ ਇੱਥੇ ਆਊਗਾ ਐਡਮਿਸ਼ਨ ਕਰਵਾਉਣ ਵਾਸਤੇ, ਤੇ ਉਹਨਾਂ ਨੂੰ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ। ਜਿਹੜਾ ਵੀ ਨੇਲ ਦਾ ਕੋਰਸ ਹੋ ਗਿਆ, ਸਕਿਨ ਦਾ ਹੋ ਗਿਆ, ਮੇਕਅਪ ਦਾ ਹੋ ਗਿਆ ਤੇ ਹੇਅਰ ਦਾ ਹੋ ਗਿਆ, ਜਿਹੜਾ ਵੀ ਆਊਗਾ ਮੈਮ ਦੀ ਵੀਡੀਓ ਦੇਖ ਕੇ, ਉਹਨੂੰ ਵੀਹ ਤੋਂ ਤੀਹ ਪਰਸੈਂਟ ਡਿਸਕਾਊਂਟ ਦਿੱਤਾ ਜਾਊਗਾ।
here. Thank you.
Friend ਦੇਖੋ ਜੀ, ਆਪਾਂ ਖਾਵਾਂਗੇ pizza ਤੇ ਫਿਰ ਕਰ ਦਾਂਗੇ ਕੀ ਜਾ ਕੀ ਜਾ ਖਾ ਕੇ pizza. ਇਹ ਇਕੱਲੀ ਨੇ ਮੈਂ ਖਾਣਾ ਜੀ। ਖਾਏਗਾ ਤੂੰ? ਖਾ ਲਈ ਇੱਕ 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 ਫਾੜੀ ਜੀ ਤੂੰ ਲੈ ਲਈ।
ਨਹੀਂ, ਇਹ ਸਮੋਸੇ ਖਾਊਗਾ।
ਸਮੋਸੇ ਖਾਏਗਾ? ਆਹੋ, ਇਹ ਸਮੋਸੇ ਖਾਊਗਾ ਫਰੈਂਡ। ਆ ਸਾਰਾ ਮੇਰਾ pizza ਹੈਗਾ। ਤੇ ਜੇ ਹੋਰ ਵੀ ਕਿਸੇ ਨੇ ਮੈਨੂੰ ਭਾਈ ਸਲੂਨ ਤੇ ਬੁਲਾਇਆ, ਸਿੱਧੀ ਜੀ ਗੱਲ ਆ, ਆਪਣਾ pizza ਮਾਈ ਫੇਵਰੇਟ ਹੈ। ਮੈਨੂੰ pizza ਖਵਾ ਦਿਆ ਕਰੋ ਬਸ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਆਹ ਖਾਂਦੇ ਆ। ਇਹ ਤਾਂ ਇਹ ਤਾਂ ਸਮੋਸੇ ਹੀ ਖਾਊਗਾ ਵੀਰੇ।
ਨਾ ਨਾ, ਮੈਂ ਕੁਛ ਨਹੀਂ ਖਾਣਾ।
ਕਿਉਂ ਨਹੀਂ ਖਾਂਦਾ?
ਖਾਊਗਾ ਵੀਰੇ, ਕਿਉਂ ਨਹੀਂ ਖਾਏਗਾ?
ਇਹ ਉੱਧਰ ਹੀ ਬਹਿ ਕੇ ਖਾਊਗਾ।
ਉੱਧਰ ਹੀ ਦਿੰਦੇ ਅਸੀਂ ਇਹਨੂੰ।
ਸੰਗਦਾ ਸੰਗਦਾ ਇਹ ਮੁੰਡਾ।
ਕੋਈ ਨਾ, ਉੱਧਰ ਹੀ ਖਾ ਲੇਗਾ ਇਹ।
ਤੁਸੀਂ ਬਣਾਉਣੀ ਤਾਂ ਬਣਾ ਲਓ ਵੀ ਹੁਣ ਵੀਡੀਓ। ਮਿਰਚਾਂ ਹੀ ਹੋਰ ਹੈ ਨੀ?
ਮਿਰਚਾਂ ਹੈਗੀਆਂ, ਵਾਧੂ ਮਿਰਚਾਂ ਨਹੀਂ ਆ ਮਿਰਚਾਂ।
ਮਿਰਚਾਂ
ਹੈਪੀ ਟੀਚਰ ਡੇ।
ਤੂੰ ਵੀ ਖਾ ਲਾ।
ਮੈਂ ਤਾਂ ਨਹੀਂ ਖਾਣਾ, ਮੈਂ ਮੈਂ ਨਹੀਂ ਖਾਊਂਗਾ।
ਚੱਲ।
ਓ
Thank you. ਕੀ ਖਾਓਗੀ?
ਬਹੁਤ ਘੈਂਟ ਆ।
ਕੇਕ ਖਾਓਗੀ? ਕੇਕ ਓਹੋ ਦਿੰਦੀ ਆ ਮੈਂ ਤੈਨੂੰ ਕੇਕ ਖਾ।
ਤੇ ਹੁਣ ਆਪਾਂ ਆ ਗਏ ਘਰੇ ਆਪਣੇ ਸਲੂਨ ਚੋਂ, ਤੇ ਘਰੇ ਆ ਕੇ ਆਪਣੀ ਭਰਾਵਾ ਉਹੀ ਡਿਊਟੀ, ਤੁਹਾਨੂੰ ਪਤਾ ਹੀ ਆ ਜਿਹੜੀ ਡਿਊਟੀ ਹੁੰਦੀ ਆ ਗਰੀਬਣੀ ਦੀ। ਤੇ ਸਲੂਨ 'ਚ ਮੈਂ ਹੋ ਗਈ ਸੀ ਲੇਟ ਥੋੜਾ ਜਿਹਾ,
ਐ ਭੂਤਾਂ ਨੇ ਨਹੁੰ ਨਹੁੰ ਲਾ ਰੱਖੇ ਆ।
ਤੇ ਫਿਰ ਉਹ ਮੈਨੂੰ ਦੋਨੇ ਜੀ ਛੱਡ ਕੇ ਗਏ ਗੱਡੀ 'ਚ ਘਰੇ, ਉੱਥੇ ਰੋਡ ਤੇ ਲਾ ਗਏ ਸੀ। ਫਿਰ ਮੈਂ ਘਰੇ ਆ ਗਈ। ਤੇ ਮੈਨੂੰ ਵੈਸੇ ਤਾਂ ਔਖਾ ਜਿਹਾ ਲੱਗੀ ਜਾਂਦਾ, ਇੱਕ ਵਾਰੀ ਓਪਰਾ ਜਿਹਾ ਲੱਗੀ ਜਾਂਦਾ, ਕਿਉਂਕਿ ਮੈਂ ਕੰਮ ਕਰਨਾ ਹੁੰਦਾ। ਕੰਮ ਵਾਲੀਆਂ ਬੁੜੀਆਂ ਦੇ ਕੀ ਹਨਾ ਆ ਨੇਲ ਨੂਲ ਜੇ ਲਗਾਉਣੇ ਮੈਨੂੰ ਤਾਂ ਪਸੰਦ ਨਹੀਂ ਹੈਗੇ। ਵੈਸੇ ਉਹ ਤਾਂ ਠੀਕ ਆ, ਪਰ ਆਹ ਉਹਨਾਂ ਦੀ ਕੁੜੀ ਨੇ ਲਾਏ ਆ, ਜਦੋਂ ਮਨ ਅੱਕ ਗਿਆ ਤੇ ਕੁੜੀ ਤੋਂ ਹੀ ਲਵਾ ਲੂੰਗੀ ਮੈਂ ਉਹਨਾਂ ਦੀ ਤੋਂ। ਹਜੇ ਦੇਖਦੇ ਆ ਥੋੜਾ ਦਿਨ ਚੱਲਣ ਦੇ। ਵੈਸੇ ਤਾਂ ਠੀਕ ਲੱਗਦੇ ਆ ਫਰੈਂਡ, ਤੁਸੀਂ ਜ਼ਰੂਰ ਦੱਸਿਓ। ਤੇ ਰੋਟੀਆਂ ਵਿੰਗੀਆਂ ਟੇਢੀਆਂ ਪਕਾਈ ਜਾਂਦੀ ਆ, ਬਾਰੀ ਵਾਲੀਆਂ ਬਣੀ ਜਾਂਦੀਆਂ।
ਅੱਜ ਬਹੁਤ ਫੋਨ ਆਏ ਉਹ ਭਰਾਵਾ, ਇੱਧਰ ਕਹਿ ਦੇ ਥੋੜਾ ਜਿਹਾ।
ਬਾਈ ਬਣ ਕੇ ਜਿਹੜਾ ਬਲੌਗ ਦੇਖਦੇ ਆ ਫਰੈਂਡ, ਪਲੀਜ਼ ਐ ਫੋਨ ਨਾ ਕਰੋ। ਸਾਡੇ ਘਰੇ ਵੀ ਲੜਾਈ ਪੈ ਗਈ ਇਸ ਗੱਲ ਪਿੱਛੇ। ਸਾਨੂੰ ਕੁਛ ਨਹੀਂ ਚਾਹੀਦਾ ਜੀ, ਫੋਨ ਨਾ ਕਰੋ ਤੁਸੀਂ ਵਾਰੀ ਵਾਰੀ, ਠੀਕ ਹੈ?
ਮੈਨੂੰ ਕੰਮ ਹੀ ਨਹੀਂ ਕਰਨ ਦਾ, ਇੰਨੇ ਫੋਨ ਆਏ।
ਹਾਂ, ਕੋਈ ਸਾਨੂੰ ਗਿਫਟ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ। ਜੇ ਕਿਸੇ ਨੇ ਮਿਲਣ ਆਉਣਾ, ਜੀ ਆਇਆਂ ਨੂੰ, ਮਿਲਣ ਆ ਜਾਓ ਜੀ, ਸਾਨੂੰ ਚਾਹੀਦਾ ਨਹੀਂ ਕੁਛ, ਠੀਕ ਆ? ਨਾ ਸਾਨੂੰ ਸੋਫੇ ਚਾਹੀਦੇ ਜੀ, ਨਾ ਸਾਨੂੰ ਬੈੱਡ ਚਾਹੀਦੇ, ਨਾ ਸਾਨੂੰ ਅਲਮਾਰੀਆਂ ਚਾਹੀਦੀਆਂ, ਨਾ ਸਾਨੂੰ ਪ੍ਰੈਸ ਟੇਬਲ ਚਾਹੀਦਾ। ਸਾਡੇ ਕੋਲੇ ਪ੍ਰਮਾਤਮਾ ਦਿੱਤਾ ਬਹੁਤ ਕੁਛ ਹੈ ਜੀ, ਸਾਨੂੰ ਕਿਸੇ ਤੋਂ ਕੁਛ ਨਹੀਂ ਚਾਹੀਦਾ। ਮੈਂ ਤਾਂ ਨੰਬਰ ਸਿਰਫ ਬੋਲਿਆ ਸੀਗਾ ਵੀ ਚੱਲ ਉਹ ਕਰਨ ਨੂੰ ਤੁਸੀਂ ਇੰਨਾ ਵੀ ਨਾ ਬੰਦੇ ਨੂੰ ਫੁੱਦੂ ਖਿੱਚੀ ਜਾਇਆ ਕਰੋ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੁਸੀਂ ਸਾਡਾ ਸਿਮ ਤੜਾ ਦੋਗੇ, ਕੀ ਫਾਇਦਾ ਨਿਕਲੂਗਾ? ਅਸੀਂ ਸਿਮ ਤੋੜ ਦਾਂਗੇ, ਸਾਡੇ ਉਸੇ ਸਿਮ ਦੇ ਉੱਤੇ ਸਾਰਾ ਕੁਝ ਹੈਗਾ। ਹੈਂ, ਗਰੀਬ ਬੰਦੇ ਦੀ ਨਾ ਆਤਮਾ ਨਹੀਂ ਦਿਖਾਈ ਦੀ ਹੁੰਦੀ ਗੀ।
ਕੀ ਇੰਨੇ ਫੋਨ ਆਏ? ਮੈਂ ਅੱਜ ਕੰਮ 'ਚ ਪਰੇਸ਼ਾਨ ਹੋਈ ਗਈ।
ਐਵੇਂ ਬਿਨਾਂ ਸਾਨੂੰ ਤਾਂ ਇੱਕ ਤਾਂ ਊਂ ਤੇ ਤਕਲੀਫ ਹੈ ਇਹਨੂੰ, ਇੱਕ ਤੁਸੀਂ ਫੋਨ ਲਾ ਬਿਨਾਂ ਮਤਲਬ ਦੇ ਐ ਨਾ ਕਰਿਆ ਕਰੋ। ਕਿਸੇ ਦੇ ਮਜਬੂਰੀ ਸਮਝੀ ਦੀ ਹੁੰਦੀ ਹੈ ਕਿਸੇ ਦੀ ਜੀ। ਕੋਈ ਬੰਦੇ ਨੇ ਕੰਮ ਧੰਦੇ ਵੀ ਕਰਨੇ ਹੁੰਦੇ, ਇਹਨਾਂ ਨੂੰ ਗਾਲਾਂ ਪੈ ਗਈਆਂ ਉੱਥੋਂ। ਅਗਲਾ ਕਹਿੰਦਾ ਵੀ ਤੁਹਾਨੂੰ ਤਾਂ ਫੋਨ ਹੀ ਤੁਹਾਨੂੰ ਤਾਂ ਇੰਨੇ ਆਉਂਦੇ ਬਾਈ, ਤੂੰ ਆਪਦੇ ਫੋਨ ਹੀ ਅਟੈਂਡ ਕਰ। ਬਾਬੂ ਬੋਲਦਾ ਫਿਰ ਸਾਨੂੰ।
ਨਾ ਹੁਣ ਡੇਢ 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 ਸੌ ਫੋਨ ਆਇਆ ਅੱਜ।
ਅਸੀਂ ਫਿਰ ਸਿਮ ਤੋੜ ਦਾਂਗੇ, ਕੀ ਫਾਇਦਾ? ਤੁਹਾਨੂੰ ਕੀ ਫਾਇਦਾ ਮਿਲੂਗਾ, ਦੱਸੋ ਮਾੜਾ ਜਿਹਾ। ਅਸੀਂ ਤਾਂ ਚੱਲ ਸਿਮ ਹੋਰ ਲੈ ਲਾਂਗੇ, ਪਰ ਤੁਹਾਨੂੰ ਫਾਇਦਾ ਕੀ ਮਿਲੂਗਾ, ਇਹ ਦੱਸ ਦਿਓ ਬਸ। ਤੇ ਰੋਟੀ ਖਾਣੀ ਹੈ ਤਾਂ ਆ ਜਾਓ ਫਰੈਂਡ, ਆ ਲਓ ਰੋਟੀਆਂ ਖਾ ਲਓ। ਬਿੰਗੀਆਂ ਟੇਢੀਆਂ ਬਣਦੀਆਂ ਅੱਜ, ਕਿਉਂਕਿ ਆ ਨੇਲ ਸੈਕਸ਼ਨ ਕਰਾਏ ਆ ਮੈਂ, ਨੇਲ ਸੈਕਸ਼ਨ ਨੇਲ ਸੈਕਸ਼ਨ ਕਰਾਏ ਆ ਫਰੈਂਡ।
ਭੂਤ ਵਾਲੇ ਨਹੁੰ ਲਾ ਰੱਖਿਆ ਤੂੰ ਅੱਜ
ਹਾਂ, ਬਿੱਲੀ ਵਾਂਗਰਾਂ ਚ ਪੱਟੇ ਜਿਹੜਾ ਮਾਰੂ ਮਾਰੂ, ਤੇਰੇ ਚੂਕਣੇ ਚ ਡਰ ਦੇਵਾ ਥਾਪਾ ਥਾਪਾ ਨੀ, ਹਾਏ ਬੂ ਹਾਏ ਬੂ ਨੀ ਸਿਆਪਾ।
ਡਾਂਸ ਕਰਕੇ।
ਅਸੀਂ ਲੈ ਲਿਆ ਗਲ ਸਿਆਪਾ, ਨੰਬਰ ਬੋਲ ਕੇ ਲੈ ਲਿਆ ਗਲ ਸਿਆਪਾ। ਐਵੇਂ ਨਾ ਫਰੈਂਡ, ਸੀਰੀਅਸਲੀ ਕਹਿ ਰਹੀ ਆ ਮੈਂ।
ਚਲੋ ਵਾਹ ਵਾਹ, ਬਸ ਬਹੁਤ ਬਹੁਤ ਆ। ਨਹੀਂ ਨਹੀਂ, ਇੰਨੇ ਫੋਨ
ਆ ਦਾਲ ਦਿਖਾ ਮੇਰੀ, ਦਾਲ ਰਾਤ ਵਾਲੀ। ਬੋਲ ਵੀ ਫਰੈਂਡ ਦਾਲ
ਅੱਜ ਤਾਂ ਆਲੀ ਬਣਾ ਕੇ ਦਿੱਤੀ।
ਤੇ
ਚਿਕਨ ਕਿਹਾ ਸੀ ਉਹਨੂੰ ਬਣਾਉਣ ਨੂੰ,
ਰਾਤ ਵਾਲੀ ਆ ਫਰੈਂਡ, ਅਸੀਂ ਰਾਤ ਵਾਲੀ ਨਾਲ ਇੱਕ ਵਾਰੀ ਟਾਈਮ ਪਾਸ ਕਰਾਂਗੇ, ਕਿਉਂਕਿ ਅਸੀਂ ਚਾਰ ਪਰਿਵਾਰਾਂ ਚਾਰੇ ਜਾਣੇ ਹੁਣੇ ਆਏ ਆ ਘਰੇ।
ਕਿਉਂਕਿ ਦਹੀਂ ਖਾਵਾਂਗੇ ਯਾਰ, ਦਹੀਂ।
ਤੇ ਰੋਟੀਆਂ ਵੱਡੀਆਂ ਛੋਟੀਆਂ ਫਰੈਂਡ।
ਹਾਏ ਬੂ ਹਾਏ ਬੂ ਵੇ ਸਿਆਪਾ, ਨੀ Kirna ਨੇ ਪਾਲਿਆ ਗਲ ਸਿਆਪਾ, ਹਾਏ ਨੀ ਬੂ ਬੂ।
ਚਲੋ। ਕਹਿ ਦੇ ਇੱਧਰ ਫਿਰ।
ਤੇ ਫਰੈਂਡ, ਜੇ ਤੁਸੀਂ ਖਾਣੀ ਹੈ ਰੋਟੀ ਤਾਂ ਦੱਸ ਦਿਓ। ਤੇ ਸਲੂਨ ਤੋਂ ਮੈਂ ਘਰੇ ਆ ਗਈ, ਘਰੇ ਆ ਕੇ ਉਹੀ ਪਿੱਟ ਸਿਆਪਾ ਜਿਹੜਾ ਰੋਜ਼ ਦਾ ਹੁੰਦਾ। ਤੇ ਫਰੈਂਡ, ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਚੈਨਲ ਨੂੰ ਕਰਨਾ ਨਾ ਭੁੱਲਿਓ।
Thank you.
ਘੰਟੀ ਕੋ ਬਟਨ ਦਬਾ ਦਿਓ ਜੀ, ਘੰਟੀ ਦਾ ਬਟਨ ਦਬਾਉਣਾ ਜੀ। ਤੇ ਤੁਹਾਨੂੰ ਪੰਜੀ ਲੰਜੀ ਲੇਸ਼ਨ ਜੀ ਸਾਰਿਆਂ ਨੂੰ। Kirna ਨੇ ਨਹੁੰ ਲਵਾਏ ਆ, Kirna ਨੂੰ ਦਿਓ ਵਧਾਈਆਂ ਜੀ। Kirna ਨੇ ਭੂਤ ਵਾਲੇ ਨਹੁੰ ਲਵਾਏ। ਹੇਅਰ ਸਿਲੈਕਸ਼ਨ ਕਰਾਇਆ ਫਰੈਂਡ ਮੈਂ, ਹੇਅਰ ਸਿਲੈਕਸ਼ਨ।
ਬਾਏ ਕਰ ਦੇ।
ਚਲੋ ਠੀਕ ਆ ਫਰੈਂਡ, ਬਾਏ। ਰੋਟੀਆਂ ਖਾਂਦੇ ਆ ਭਰਾ, ਭੁੱਖ ਲੱਗੀ ਹੈ, ਤੜਕੇ ਤੇ ਭੱਜੇ ਫਿਰਦੇ ਆ।